ਆਏ ਸੀ ਵੀ ਸਾਡੀ ਕੁੜੀ ਸਾਨੂੰ ਵਾਪਸ, ਮਤਲਬ ਕਿ ਪੁਲਿਸ ਪ੍ਰਸ਼ਾਸਨ ਪੂਰਾ ਜ਼ੋਰ ਲਾਵੇ ਤੇ ਵੀ ਉਹ ਕੁੜੀ ਨੂੰ ਘਰੇ ਵਾਪਸ ਲਿਆਉਣ ਵਿੱਚ।
ਪੰਚ ਸਾਹਿਬ, ਜੇ ਗੱਲ ਕਰੀ ਜਾਵੇ ਕਿ ਬੁੱਗਰਾਂ ਤੋਂ sangroor ਬਹੁਤ ਦੂਰ ਹੈ, ਕੀ ਬੱਚਾ ਉਰੇ ਕੀ ਕਰਨਾ ਸੀ, ਪਤਾ ਉਹਦੇ ਬਾਰੇ ਕੁਛ?
ਸਰ, ਜਿੱਥੇ ਤੱਕ ਮਤਲਬ ਅਸੀਂ ਕਾਲ ਡਿਟੇਲ ਕਢਾਈ ਆ ਫੋਨ ਦੀ, ਚਲੋ ਬੱਚੇ ਹੁੰਦੇ ਆ, ਫਰੈਂਡ ਸਰਕਲ ਹੁੰਦਾ ਜੀ, ਤੇ ਉਹ ਕੁੜੀ ਦੀ ਡਿਟੇਲ 'ਚ ਮਤਲਬ ਪਤਾ ਲੱਗਿਆ ਕਿ ਦੁੱਗਾ ਪਿੰਡ ਤੋਂ ਕੁਝ ਨੌਜਵਾਨ ਹੈ ਜਿਨ੍ਹਾਂ ਨਾਲ ਗੱਲਬਾਤ ਹੁੰਦੀ ਸੀਗੀ, ਤੇ ਉਹੀ ਆਪਣੇ ਪੂਨੀਆ ਟਾਵਰ ਦੇ ਕੋਲੋਂ ਸਕਾਰਪੀਓ ਰੰਗ ਦੀ, ਕਾਲੇ ਰੰਗ ਦੀ ਗੱਡੀ ਸੀਗੀ। ਉਹਦੀ ਅਸੀਂ ਸਾਰੀ ਉਹਨਾਂ ਦਾ ਨੰਬਰ ਦੇ ਤਾ ਕਢਵਾ ਕੇ, ਉਹਦੀ ਸਾਰੀ ਵੀਡੀਓ ਗੱਡੀ ਦੇ ਵਿੱਚ ਬਿਠਾਉਣ ਦੀ ਕੁੜੀ ਦੀ ਸਾਰੀ ਅਸੀਂ ਨੇ ਜਿਹੜੀ ਇਨਫੋਰਮੇਸ਼ਨ ਪੁਲਿਸ ਪ੍ਰਸ਼ਾਸਨ ਨੂੰ ਦੇਤੀ, ਫਿਰ ਵੀ ਕੋਈ ਐਕਸ਼ਨ ਨਹੀਂ ਹੋ ਰਿਹਾ। ਬਹੁਤ ਦੁੱਖ ਦੀ ਗੱਲ ਹੈ ਕਿ ਪਤਾ ਨਹੀਂ, ਸਮਝ ਨਹੀਂ ਆਉਂਦੀ ਕਿਉਂ ਨਹੀਂ ਹੋ ਰਿਹਾ, ਕੋਈ ਕਿਤੇ ਕਮੀ ਹੈ ਜਾਂ ਕੋਈ ਹੋਰ ਗੱਲਬਾਤ ਹੈ ਵੀ ਨਾਬਾਲਗ ਕੁੜੀਆਂ ਇੰਨੇ ਦਿਨ ਲੱਭਣ 'ਚ ਇੰਨੇ ਦਿਨ ਲੱਗ ਰਹੇ ਨੇ।
ਇਹ ਸਨ ਸਾਡਾ ਬੁਗਰਾ ਪਿੰਡ ਦੇ ਸਰਪੰਚ ਸਾਹਿਬ, ਜਿਨ੍ਹਾਂ ਦਾ ਆਖਣਾ ਹੈ ਕਿ ਸਾਡੀ ਇੱਕ ਲੜਕੀ ਨੂੰ ਘਰੋਂ ਗਏ ਹੁਣ ਤਕਰੀਬਨ ਹਫਤਾ ਹੋ ਚੁੱਕਿਆ ਹੈ, ਪਰ ਜੇ ਪੁਲਿਸ ਦੀ ਕਾਰਜਕਾਰੀ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਆਖਣਾ ਹੈ ਕਿ ਹਫਤਾ ਹੋ ਗਿਆ ਹੈ ਕਿ ਕੋਈ ਕਾਰਜਕਾਰੀ ਵੇਖਣ ਨੂੰ ਨਹੀਂ ਮਿਲ ਰਹੀ। ਅੱਜ ਇਸ ਕਾਰਨ ਹੀ ਪਰੇਸ਼ਾਨ ਹੋ ਕੇ ਇਹ ਐਸਐਸਪੀ ਸਾਹਿਬ ਨਾਲ ਵੀ ਇੱਥੇ ਮਿਲਣ ਆਏ ਹਨ। ਵੀ ਆਗੂ ਰਣਦੀਪ ਸਿੰਘ ਦਿਓਲ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਰ, ਕਦੋਂ ਇਹ ਪਰਿਵਾਰ ਹੈ ਤੁਹਾਡੇ ਟੱਚ ਚ ਆਉਂਦਾ ਤੇ ਕੀ ਇਹ ਜ਼ਿਆਦਾ ਮਸਲਾ?
ਦੇਖੋ, ਇਹ ਪਿਛਲੀ 25 ਤਰੀਕ ਨੂੰ, 25 ਜੂਨ ਨੂੰ ਇਹ ਲੜਕੀ ਲਾਪਤਾ ਹੋ ਜਾਂਦੀ ਹੈ ਬੁਗਰਾ ਪਿੰਡ ਤੋਂ, ਤੇ ਪਰਿਵਾਰ, ਕਿਉਂਕਿ ਇਹਦੇ ਪਿਤਾ ਜੀ ਦਿਹਾੜੀ ਕਰਦੇ ਆ ਤੇ ਹੋਰ ਵੀ ਪਰਿਵਾਰ ਕੰਮਕਾਰ ਕਰਦਾ, ਇਹਨਾਂ ਦੀਆਂ ਦੋਨੋਂ ਬੇਟੀਆਂ ਘਰ ਦੇ ਵਿੱਚ ਸੀਗੀਆਂ। ਕਿਸ ਤਰੀਕੇ ਨਾਲ ਲਾਪਤਾ ਹੋਈ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਪੁਲਿਸ ਨੇ ਦੇਖਣਾ ਇਹ। ਪਰ ਉਹਨੂੰ ਇੱਕ ਕਾਲੀ ਸਕਾਰਪੀਓ ਗੱਡੀ ਦੇ ਵਿੱਚ ਉਹ ਲੜਕੀ ਨੂੰ ਕੁਝ ਲੜਕੇ ਲਿਜਾਂਦੇ ਦੇਖੇ ਗਏ ਆ, ਜਿਹੜੀ ਇਹਨਾਂ ਨੇ ਮੈਨੂੰ ਦਿਖਾਈ, ਪੁਲਿਸ ਨੂੰ ਵੀ ਦਿਖਾਈ ਹੋਊਗੀ। ਪਰ ਲਗਾਤਾਰ ਹੀ ਇਹ ਗੱਲ ਕਹਿੰਦੇ ਨੂੰ ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਰਣੀਕੇ ਚੌਕੀ ਦੇ ਨਾਲ ਇਹ ਇਨ ਟੱਚ ਹੈ ਪਰਿਵਾਰ, ਪਰ ਉਹ ਇਹਨਾਂ ਨੂੰ ਕਦੇ ਕਹਿ ਦਿੰਦੇ ਆ ਜੀ ਉਹਦੀ ਲੋਕੇਸ਼ਨ ਆ ਗਈ, ਲੜਕੀ ਦਾ ਫੋਨ ਵੀ ਵਾਰ-ਵਾਰ ਔਨ ਹੋ ਰਿਹਾ ਜੋ ਸਾਨੂੰ ਪਰਿਵਾਰ ਦੱਸ ਰਿਹਾ, ਤੇ ਕਦੇ ਕਹਿ ਦਿੰਦੇ ਜੀ ਇਹ ਪਟਿਆਲੇ ਆ, ਕਦੇ ਅੰਮ੍ਰਿਤਸਰ ਹੈ, ਕਦੇ ਜਲੰਧਰ ਹੈ। ਇਹਨਾਂ ਦੇ ਗੇੜੇ ਕਢਾਏ ਜਾ ਰਹੇ ਆ, ਪਰ ਕੋਈ ਸੈਟੀਸਫੈਕਸ਼ਨ ਨਹੀਂ ਹੋ ਰਹੀ, ਕੋਈ ਲੜਕੀ ਦਾ ਪਤਾ ਨਹੀਂ ਲੱਗ ਰਿਹਾ, ਕਿਸੇ ਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ ਸਖਤ ਤਰੀਕੇ ਦੇ ਨਾਲ। ਤਾਂ ਕਰਕੇ ਅੱਜ ਸਾਨੂੰ ਐਸਐਸਪੀ ਸਾਹਿਬ ਦੇ ਕੋਲ ਆਉਣਾ ਪਿਆ।
ਸਾਹਿਬ, ਕਿਸ ਤਰ੍ਹਾਂ ਦੇ ਦਿਓ ਪੁਲਿਸ ਦੀ ਕਾਰਜਕਾਰੀ, ਕਿਉਂਕਿ ਤਕਰੀਬਨ ਕਈ ਦਿਨ ਹੋ ਚੁੱਕੇ ਨੇ ਕੁੜੀ ਨੂੰ ਘਰੋਂ ਗਿਆ, ਅੱਜ ਤੁਹਾਨੂੰ ਮਜਬੂਰ ਹੋ ਕੇ ਐਸਐਸਪੀ ਦਫ਼ਤਰ ਆਉਣਾ ਪਿਆ?
ਦੇਖੋ, ਬੜੀ ਢਿੱਲੀ ਹੈ, ਪਤਾ ਨਹੀਂ ਕਿਉਂ, ਕੀ ਵਜ੍ਹਾ ਇਹਦੀ, ਕਿਉਂ ਨਹੀਂ ਹੋ ਰਿਹਾ। ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸੰਜੀਦਾ ਮੈਟਰ ਹੈ। 16 ਸਾਲ ਦੀ ਇੱਕ ਬੇਟੀ, ਸਾਡੇ sangroor ਜ਼ਿਲ੍ਹੇ ਦੀ ਧੂਰੀ ਦੀ ਬੇਟੀ ਦੇ ਨੂੰ ਕੋਈ ਕਿਡਨੈਪ ਕਰਕੇ ਲੈ ਗਿਆ, ਲਾਪਤਾ ਹੋ ਗਈ ਜਾਂ ਵਰਗਲਾ ਕੇ ਲੈ ਗਿਆ, ਇਹ ਨਹੀਂ ਜਾਣਦੇ, ਪੁਲਿਸ ਦੱਸੂਗੀ। ਪਰ ਪੁਲਿਸ ਵੱਲੋਂ ਇੰਨੀ ਢਿੱਲੀ ਕਾਰਵਾਈ ਐਡੇ ਸੰਜੀਦਾ ਮੈਟਰ ਦੇ ਵਿੱਚ, ਕਿਉਂਕਿ ਜਦੋਂ ਕਿਸੇ ਲੜਕੀ ਦਾ ਮੈਟਰ ਆ ਜਾਂਦਾ ਹੈ, ਉਹ ਵੀ ਨਾਬਾਲਗ ਦਾ, ਉਹਦੇ ਪ੍ਰਤੀ ਸਰਕਾਰ ਬੜੀ ਸੰਜੀਦਾ ਹੈ, ਸੈਂਟਰ ਸਰਕਾਰ ਵੀ, ਪੰਜਾਬ ਸਰਕਾਰ ਵੀ, ਹੋਣਾ ਵੀ ਚਾਹੀਦਾ।
ਪਰ ਪੁਲਿਸ ਦਾ ਇੰਨਾ ਢਿੱਲਾ ਰਵੱਈਆ ਬੜਾ ਗਲਤ ਹੈ ਤੇ ਅੱਜ ਸੀਨੀਅਰ ਆਫੀਸਰਸ ਨੇ ਬੜਾ ਵਧੀਆ ਤਰੀਕੇ ਦੇ ਨਾਲ ਇਹਨੂੰ ਲਿਆ। ਉਹਨਾਂ ਨੇ ਬੜੀ ਇਸ ਗੱਲ ਦੀ ਇਨਕੁਆਇਰੀ ਵਾਸਤੇ ਆਪਣੇ ਆਫੀਸਰ ਸਾਹਿਬਾਨਾਂ ਦੀ ਡਿਊਟੀ ਲਾਈ ਨਾਲ ਦੀ ਨਾਲ, ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਰਿਵਾਰ ਨੂੰ ਲੜਕੀ ਵੀ ਲੱਭ ਜੂਗੀ ਤੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਹਿੰਮਤ ਨਾ ਕਰਨ ਇਹੋ ਜੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ।
ਧੂਰੀ ਦੇ ਪਿੰਡ ਨੇੜਲੇ ਬੁੱਗਰੇ ਵਿਖੇ ਇੱਕ ਪਰਿਵਾਰ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਇਆ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਉਸ ਪਰਿਵਾਰ ਦਾ ਇੱਕ ਲੜਕੀ ਹੈ ਜਿਸ ਦੀ ਤੇ ਉਮਰ ਦੱਸੀ ਤਕਰੀਬਨ 14-15 ਸਾਲ ਦੀ ਦੱਸੀ ਜਾਂਦੀ ਹੈ। ਕੁਝ ਦਿਨ ਹੋ ਗਿਆ ਉਸ ਨੂੰ ਘਰੋਂ ਲਾਪਤਾ ਹੋਏ, ਪਰ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਡੇ ਨਾਲ ਉਹ ਲੜਕੀ ਦੇ ਪਿਤਾ ਜੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਬੇਟੇ, ਕਿੰਨਾ ਦਿਨ ਹੋ ਗਏ ਜਿਹੜੀ ਕੁੜੀ ਸੀ ਉਹ ਘਰੋਂ ਗਈ?
ਇਹ 25 ਤਰੀਕ ਤੋਂ ਗਈ ਹੋਈ ਹੈ ਜੀ ਘਰੋਂ।
ਅੱਛਾ ਜੀ, ਕੀ ਮਸਲਾ ਸੀ ਸਾਰਾ?
ਇਹ ਮਸਲਾ ਤਾਂ ਸਰ ਕੁਛ ਨਹੀਂ ਜੀ, ਇਹ ਮੈਂ ਮਸਤੂਆਣਾ ਸਾਹਿਬ ਕੰਮ ਕਰਦਾ ਜੀ, ਤੇ ਜੋ ਮੈਨੂੰ ਛੋਟੀ ਗੁੜੀਆ ਦਾ ਫੋਨ ਆਇਆ, ਕਹਿੰਦੀ ਵੀ ਕੁੜੀ ਵੀ ਹੈ ਨਹੀਂ ਘਰੇ, ਤੇ ਮੈਂ ਜਾ ਕੇ ਦੇਖਿਆ ਕੁੜੀ ਘਰੇ ਹੈ ਨਹੀਂ ਸੀਗੀ।
ਤੇ ਜਦੋਂ ਫਿਰ ਤੁਸੀਂ ਥਾਣੇ ਜਾਂਦੇ ਹੋ ਤਾਂ ਥਾਣੇ ਪੁਲਿਸ ਦੀ ਕਿਸ ਤਰ੍ਹਾਂ ਦੀ ਕਾਰਵਾਈ?
ਸਰ ਸਵੇਰੇ ਸਾਨੂੰ ਬੁਲਾ ਲੈਂਦੇ ਨੇ, ਸਾਨੂੰ ਇੱਧਰ ਉੱਧਰ ਵੀ ਲਿਜਾਇਆ ਜਾਂਦਾ, ਕਿਤੇ ਪਟਿਆਲਾ, ਅੰਮ੍ਰਿਤਸਰ, ਖਟਕੜ ਕਲਾਂ, ਤੇ ਪਰ ਸਾਨੂੰ ਕੋਈ ਕਾਰਵਾਈ ਉਹਨਾਂ 'ਤੇ ਹੁੰਦੀ ਨਹੀਂ ਦਿਖੀ। ਅਸੀਂ ਸੀਸੀਟੀ ਕੈਮਰਾ ਵੀ ਦਿਖਾਇਆ ਵੀ ਗੱਡੀ 'ਚ ਲਿਜਾ ਰਹੇ ਨੇ ਚਾਰ ਮੁੰਡੇ ਨੇ ਦੁੱਗਾਂ ਤੋਂ, ਤੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ। ਸਵੇਰੇ ਬੁਲਾ ਲਿਆ, ਸ਼ਾਮ ਨੂੰ ਛੱਡਤਾ ਉਹਨਾਂ ਨੂੰ, ਕੋਈ ਕਾਰਵਾਈ ਨਹੀਂ ਹੋਈ। ਸਾਡੀ ਬੱਚੀ ਸਾਨੂੰ ਮਿਲੀ ਨਹੀਂ ਹਜੇ ਸਰ।
ਹੁਣ ਕੀ ਮੰਗ?
ਸਰ ਸਾਨੂੰ ਤਾਂ ਸਾਡੀ ਬੱਚੀ ਮਿਲਣੀ ਚਾਹੀਦੀ ਆ, ਇਹੀ ਮੰਗ ਆ ਸਰ ਸਾਡੀ। ਪੁਲਿਸ ਦੀ ਕਾਰਵਾਈ ਕੀਤੀ ਜਾਵੇ ਸਰ, ਪੁਲਿਸ ਕੰਮ ਨਹੀਂ ਕਰ ਰਹੀ ਸਰ।
ਸਾਡੇ ਨਾਲ ਪਿੰਡ ਦੇ ਪੰਚ ਸਾਹਿਬ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ?
ਮੇਰਾ ਨਾਮ ਬੱਗਾ ਸਿੰਘ।
ਬੱਗਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਕਿ ਕਈ ਦਿਨ ਹੋ ਗਿਆ ਜਿਹੜੀ ਇੱਕ ਬੱਚੀ ਹੈ ਘਰੋਂ ਲਾਪਤਾ ਹੈ, ਪਰ ਪੁਲਿਸ ਦੀ ਕਾਰਜਕਾਰੀ ਅੱਜ ਇੰਨੇ ਮਜਬੂਰ ਹੋ ਗਏ ਹੋ ਉਹਨੂੰ ਦੇਖਦੇ ਹੋ ਕਿ ਅੱਜ ਐਸਐਸਪੀ ਦਫ਼ਤਰ ਆਏ ਹੋ?
ਅਸੀਂ ਮਜਬੂਰ ਹੋ ਕੇ ਹੀ ਆਏ ਹਾਂ ਜੀ, ਕਿਉਂਕਿ ਸਾਰਾ ਪਿੰਡ ਨੂੰ ਬਹੁਤ ਦੁੱਖ ਹੈ। ਪਿੰਡ 'ਚ ਇੱਕ ਤਰ੍ਹਾਂ ਦਾ ਐਂ ਲਾ ਲਓ ਵੀ ਸੋਗ ਦਾ ਮਾਹੌਲ ਆ, ਬਹੁਤ ਲੋੜਵੰਦ ਪਰਿਵਾਰ ਆ। 25 ਤਰੀਕ ਦੀ ਗੁੰਮ ਹੋਈ ਹੈ ਜੀ, ਅੱਜ 2 ਤਾਰੀਖ ਹੋ ਗਈ ਹੈ। ਇਹ ਜੇ ਗਰੀਬ ਪਰਿਵਾਰ ਹੈ ਤਾਂ ਹੀ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਆਏ ਹਾਂ ਵੀ ਫਰਿਆਦ ਲੈ ਕੇ, ਪਰ ਇੱਕ ਗੱਲ ਹੈ ਵੀ ਜੇ ਕੋਈ ਮੁਲਾਜ਼ਮ ਦੀ ਜਾਂ ਕਿਸੇ ਅਫਸਰ ਦੀ ਬੱਚੀ ਗੁੰਮ ਹੁੰਦੀ, ਘੰਟਿਆਂ ਦੇ ਵਿੱਚ ਮਿਲ ਜਾਂਦੀ। ਅੱਜ ਇਸ ਗਰੀਬ ਪਰਿਵਾਰ ਦੀ ਜਿਹੜੀ ਬੱਚੀ ਹੈ ਉਹਨੂੰ ਤਕਰੀਬਨ 7 ਦਿਨ ਹੋ ਗਿਆ ਜੀ, ਇੱਕ ਹਫ਼ਤਾ ਹੋ ਗਿਆ, 16 ਸਾਲ ਦੀ ਬੱਚੀ ਆ ਉਹ। ਇਹੀ ਸੋਚ ਸੋਚ ਕੇ ਦਿਲ ਘਟੀ ਜਾਂਦੇ ਆ ਵੀ ਪਤਾ ਨਹੀਂ ਕਿੱਥੇ ਹੋਊ, ਕਿਹੜੇ ਹਾਲਾਤਾਂ 'ਚ ਹੋਊਗੀ। ਮਜਬੂਰ ਹੋ ਕੇ ਸਾਨੂੰ ਆਉਣਾ ਪਿਆ ਕਿ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ, ਸਾਨੂੰ ਹੀ ਉਲਝਾਈ ਜਾਂਦੇ, ਸਾਡੇ ਤੇ ਮਾੜਾ ਸਮਾਂ। ਕਿਤੇ ਤੁਸੀਂ ਜਾ ਕੇ ਪਟਿਆਲੇ ਦੇਖ ਆਓ, ਤੁਸੀਂ ਜਾ ਕੇ ਅੰਮ੍ਰਿਤਸਰ ਦੇਖ ਆਓ, ਤੁਸੀਂ ਖਟਕੜ ਕਲਾਂ, ਇੰਨੇ ਦਿਨ ਹੋ ਗਏ ਐਗਜ਼ੈਕਟ ਲੋਕੇਸ਼ਨ ਹੀ ਨਹੀਂ ਪਤਾ ਲੱਗੀ ਜੀ। ਤੇ ਇਹਨਾਂ ਦੇ ਪਰਿਵਾਰ ਦੀ ਰੋਟੀ ਛੁੱਟੀ ਪਈ ਹੈ, ਸਾਰੇ ਪਿੰਡ ਦੀ ਰੋਟੀ ਛੁੱਟੀ ਪਈ ਹੈ ਵੀ ਕੁੜੀ ਹੈ ਉਹ ਘਰ ਆ ਜੇ, ਸਹੀ ਸਲਾਮਤ ਘਰ ਆ ਜੇ। ਅਸੀਂ ਤਾਂ ਮੰਗ ਅੱਜ ਇਹੀ ਲੈ ਕੇ ਆਏ ਸੀ ਵੀ ਸਾਡੀ ਕੁੜੀ ਸਾਨੂੰ ਵਾਪਸ, ਮਤਲਬ ਕਿ ਪੁਲਿਸ ਪ੍ਰਸ਼ਾਸਨ ਪੂਰਾ ਜ਼ੋਰ ਲਾਵੇ।
ਤੇ ਵੀ ਉਹ ਕੁੜੀ ਨੂੰ ਘਰੇ ਵਾਪਸ ਲਿਆਉਣ ਵਿੱਚ।
ਪੰਚ ਸਾਹਿਬ, ਜੇ ਗੱਲ ਕਰੀ ਜਾਵੇ ਕਿ ਬੁੱਗਰਾਂ ਤੋਂ sangroor ਬਹੁਤ ਦੂਰ ਹੈ, ਕੀ ਬੱਚਾ ਉਰੇ ਕੀ ਕਰਨਾ ਸੀ, ਪਤਾ ਉਹਦੇ ਬਾਰੇ ਕੁਛ?
ਸਰ, ਜਿੱਥੇ ਤੱਕ ਮਤਲਬ ਅਸੀਂ ਕਾਲ ਡਿਟੇਲ ਕਢਾਈ ਆ ਫੋਨ ਦੀ, ਚਲੋ ਬੱਚੇ ਹੁੰਦੇ ਆ, ਫਰੈਂਡ ਸਰਕਲ ਹੁੰਦਾ ਜੀ, ਤੇ ਉਹ ਕੁੜੀ ਦੀ ਡਿਟੇਲ 'ਚ ਮਤਲਬ ਪਤਾ ਲੱਗਿਆ ਕਿ ਦੁੱਗਾ ਪਿੰਡ ਤੋਂ ਕੁਝ ਨੌਜਵਾਨ ਹੈ ਜਿਨ੍ਹਾਂ ਨਾਲ ਗੱਲਬਾਤ ਹੁੰਦੀ ਸੀਗੀ, ਤੇ ਉਹੀ ਆਪਣੇ ਪੂਨੀਆ ਟਾਵਰ ਦੇ ਕੋਲੋਂ ਸਕੋਰਪੀਓ ਰੰਗ ਦੀ, ਕਾਲੇ ਰੰਗ ਦੀ ਗੱਡੀ ਸੀਗੀ। ਉਹਦੀ ਅਸੀਂ ਸਾਰੀ ਉਹਨਾਂ ਦਾ ਨੰਬਰ ਦੇ ਦਿੱਤਾ ਕਢਵਾ ਕੇ, ਉਹਦੀ ਸਾਰੀ ਵੀਡੀਓ ਗੱਡੀ ਦੇ ਵਿੱਚ ਬਿਠਾਉਣ ਦੀ ਕੁੜੀ ਦੀ ਸਾਰੀ ਅਸੀਂ ਨੇ ਜਿਹੜੀ ਇਨਫੋਰਮੇਸ਼ਨ ਪੁਲਿਸ ਪ੍ਰਸ਼ਾਸਨ ਨੂੰ ਦੇਤੀ, ਫਿਰ ਵੀ ਕੋਈ ਐਕਸ਼ਨ ਨਹੀਂ ਹੋ ਰਿਹਾ। ਬਹੁਤ ਦੁੱਖ ਦੀ ਗੱਲ ਹੈ ਕਿ ਪਤਾ ਨਹੀਂ, ਸਮਝ ਨਹੀਂ ਆਉਂਦੀ ਕਿਉਂ ਨਹੀਂ ਹੋ ਰਿਹਾ, ਕੋਈ ਕਿਤੇ ਕਮੀ ਹੈ ਜਾਂ ਕੋਈ ਹੋਰ ਗੱਲਬਾਤ ਹੈ ਵੀ ਨਾਬਾਲਗ ਕੁੜੀਆਂ ਇੰਨੇ ਦਿਨ ਲੱਭਣ 'ਚ ਇੰਨੇ ਦਿਨ ਲੱਗ ਰਹੇ ਨੇ।
ਇਹ ਸਨ ਸਾਡਾ ਬੁਗਰਾ ਪਿੰਡ ਦੇ ਪੰਚ ਸਾਹਿਬ, ਜਿਨ੍ਹਾਂ ਦਾ ਆਖਣਾ ਹੈ ਕਿ ਸਾਡੀ ਇੱਕ ਲੜਕੀ ਨੂੰ ਘਰੋਂ ਗਏ ਹੁਣ ਤਕਰੀਬਨ ਹਫਤਾ ਹੋ ਚੁੱਕਿਆ ਹੈ, ਪਰ ਜੇ ਪੁਲਿਸ ਦੀ ਕਾਰਜਕਾਰੀ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਆਖਣਾ ਹੈ ਕਿ ਹਫਤਾ ਹੋ ਗਿਆ ਹੈ ਕਿ ਕੋਈ ਕਾਰਜਕਾਰੀ ਵੇਖਣ ਨੂੰ ਨਹੀਂ ਮਿਲ ਰਹੀ। ਅੱਜ ਇਸ ਕਾਰਨ ਹੀ ਪਰੇਸ਼ਾਨ ਹੋ ਕੇ ਇਹ ਐਸਐਸਪੀ ਸਾਹਿਬ ਨਾਲ ਵੀ ਇੱਥੇ ਮਿਲਣ ਆਏ ਹਨ। ਵੀ ਆਗੂ ਰਣਦੀਪ ਸਿੰਘ ਦਿਓਲ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਰ, ਕਦੋਂ ਇਹ ਪਰਿਵਾਰ ਹੈ ਤੁਹਾਡੇ ਟੱਚ ਚ ਆਉਂਦਾ ਤੇ ਕੀ ਇਹ ਜ਼ਿਆਦਾ ਮਸਲਾ?
ਦੇਖੋ, ਇਹ ਪਿਛਲੀ 25 ਤਰੀਕ ਨੂੰ, 25 ਜੂਨ ਨੂੰ ਇਹ ਲੜਕੀ ਲਾਪਤਾ ਹੋ ਜਾਂਦੀ ਹੈ ਬੁੱਗਰਾ ਪਿੰਡ ਤੋਂ। ਤੇ ਪਰਿਵਾਰ, ਕਿਉਂਕਿ ਇਹਦੇ ਪਿਤਾ ਜੀ ਦਿਹਾੜੀ ਕਰਦੇ ਆ ਤੇ ਹੋਰ ਵੀ ਪਰਿਵਾਰ ਕੰਮਕਾਰ ਕਰਦਾ, ਇਹਨਾਂ ਦੀਆਂ ਦੋਨੋਂ ਬੇਟੀਆਂ ਘਰ ਦੇ ਵਿੱਚ ਸੀਗੀਆਂ। ਕਿਸ ਤਰੀਕੇ ਨਾਲ ਲਾਪਤਾ ਹੋਈ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਪੁਲਿਸ ਨੇ ਦੇਖਣਾ ਇਹ। ਪਰ ਉਹਨੂੰ ਇੱਕ ਕਾਲੀ ਸਕੋਰਪੀਓ ਗੱਡੀ ਦੇ ਵਿੱਚ ਉਹ ਲੜਕੀ ਨੂੰ ਕੁਝ ਲੜਕੇ ਲਿਜਾਂਦੇ ਦੇਖੇ ਗਏ ਆ, ਜਿਹੜੀ ਇਹਨਾਂ ਨੇ ਮੈਨੂੰ ਦਿਖਾਈ, ਪੁਲਿਸ ਨੂੰ ਵੀ ਦਿਖਾਈ ਹੋਊਗੀ। ਪਰ ਲਗਾਤਾਰ ਹੀ ਇਹ ਗੱਲ ਕਹਿੰਦੇ ਨੂੰ ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਰਣੀਕੇ ਚੌਕੀ ਦੇ ਨਾਲ ਇਹ ਇਨ ਟੱਚ ਹੈ ਪਰਿਵਾਰ, ਪਰ ਉਹ ਇਹਨਾਂ ਨੂੰ ਕਦੇ ਕਹਿ ਦਿੰਦੇ ਆ ਜੀ ਉਹਦੀ ਲੋਕੇਸ਼ਨ ਆ ਗਈ, ਲੜਕੀ ਦਾ ਫੋਨ ਵੀ ਵਾਰ-ਵਾਰ ਔਨ ਹੋ ਰਿਹਾ ਜੋ ਸਾਨੂੰ ਪਰਿਵਾਰ ਦੱਸ ਰਿਹਾ। ਤੇ ਕਦੇ ਕਹਿ ਦਿੰਦੇ ਜੀ ਇਹ ਪਟਿਆਲੇ ਆ, ਕਦੇ ਅੰਮ੍ਰਿਤਸਰ ਹੈ, ਕਦੇ ਜਲੰਧਰ ਹੈ, ਇਹਨਾਂ ਦੇ ਗੇੜੇ ਕਢਾਏ ਜਾ ਰਹੇ ਆ, ਪਰ ਕੋਈ ਸੈਟੀਸਫੈਕਸ਼ਨ ਨਹੀਂ ਹੋ ਰਹੀ, ਕੋਈ ਲੜਕੀ ਦਾ ਪਤਾ ਨਹੀਂ ਲੱਗ ਰਿਹਾ, ਕਿਸੇ ਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ ਸਖਤ ਤਰੀਕੇ ਦੇ ਨਾਲ। ਤਾਂ ਕਰਕੇ ਅੱਜ ਸਾਨੂੰ ਐਸਐਸਪੀ ਸਾਹਿਬ ਦੇ ਕੋਲ ਆਉਣਾ ਪਿਆ।
ਦਿਓਲ ਸਾਹਿਬ, ਕਿਸ ਤਰ੍ਹਾਂ ਦੇ ਦਿਓ ਪੁਲਿਸ ਦੀ ਕਾਰਜਕਾਰੀ, ਕਿਉਂਕਿ ਤਕਰੀਬਨ ਕਈ ਦਿਨ ਹੋ ਚੁੱਕੇ ਨੇ ਕੁੜੀ ਨੂੰ ਘਰੋਂ ਗਿਆ, ਅੱਜ ਤੁਹਾਨੂੰ ਮਜਬੂਰ ਹੋ ਕੇ ਐਸਐਸਪੀ ਦਫ਼ਤਰ ਆਉਣਾ ਪਿਆ।
ਦੇਖੋ, ਬੜੀ ਢਿੱਲੀ ਹੈ, ਪਤਾ ਨਹੀਂ ਕਿਉਂ, ਕੀ ਵਜ੍ਹਾ ਇਹਦੀ, ਕਿਉਂ ਨਹੀਂ ਹੋ ਰਿਹਾ। ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸੰਜੀਦਾ ਮੈਟਰ ਹੈ। 16 ਸਾਲ ਦੀ ਇੱਕ ਬੇਟੀ, ਸਾਡੇ sangroor ਜ਼ਿਲ੍ਹੇ ਦੀ ਧੂਰੀ ਦੀ ਬੇਟੀ ਦੇ ਨੂੰ ਕੋਈ ਕਿਡਨੈਪ ਕਰਕੇ ਲੈ ਗਿਆ, ਲਾਪਤਾ ਹੋ ਗਈ ਜਾਂ ਵਰਗਲਾ ਕੇ ਲੈ ਗਿਆ, ਇਹ ਨਹੀਂ ਜਾਣਦੇ, ਪੁਲਿਸ ਦੱਸੂਗੀ। ਪਰ ਪੁਲਿਸ ਵੱਲੋਂ ਇੰਨੀ ਢਿੱਲੀ ਕਾਰਵਾਈ ਐਡੇ ਸੰਜੀਦਾ ਮੈਟਰ ਦੇ ਵਿੱਚ, ਕਿਉਂਕਿ ਜਦੋਂ ਕਿਸੇ ਲੜਕੀ ਦਾ ਮੈਟਰ ਆ ਜਾਂਦਾ ਹੈ, ਉਹ ਵੀ ਨਾਬਾਲਗ ਦਾ, ਉਹਦੇ ਪ੍ਰਤੀ ਸਰਕਾਰ ਬੜੀ ਸੰਜੀਦਾ ਹੈ, ਸੈਂਟਰ ਸਰਕਾਰ ਵੀ, ਪੰਜਾਬ ਸਰਕਾਰ ਵੀ, ਹੋਣਾ ਵੀ ਚਾਹੀਦਾ।
ਪਰ ਪੁਲਿਸ ਦਾ ਇੰਨਾ ਢਿੱਲਾ ਰਵੱਈਆ ਬੜਾ ਗਲਤ ਹੈ ਤੇ ਅੱਜ ਸੀਨੀਅਰ ਆਫੀਸਰਸ ਨੇ ਬੜਾ ਵਧੀਆ ਤਰੀਕੇ ਦੇ ਨਾਲ ਇਹਨੂੰ ਲਿਆ। ਉਹਨਾਂ ਨੇ ਬੜੀ ਇਸ ਗੱਲ ਦੀ ਇਨਕੁਆਇਰੀ ਵਾਸਤੇ ਆਪਣੇ ਆਫੀਸਰ ਸਾਹਿਬਾਨਾਂ ਦੀ ਡਿਊਟੀ ਲਾਈ ਨਾਲ ਦੀ ਨਾਲ, ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਰਿਵਾਰ ਨੂੰ ਲੜਕੀ ਵੀ ਲੱਭ ਜੂਗੀ ਤੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਹਿੰਮਤ ਨਾ ਕਰਨ ਇਹੋ ਜੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ।
ਧੂਰੀ ਦੇ ਪਿੰਡ ਨੇੜਲੇ ਬੁੱਗਰੇ ਵਿਖੇ ਇੱਕ ਪਰਿਵਾਰ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਇਆ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਉਸ ਪਰਿਵਾਰ ਦਾ ਇੱਕ ਲੜਕੀ ਹੈ ਜਿਸ ਦੀ ਤੇ ਉਮਰ ਦੱਸੀ ਤਕਰੀਬਨ 14-15 ਸਾਲ ਦੀ ਦੱਸੀ ਜਾਂਦੀ ਹੈ। ਕੁਝ ਦਿਨ ਹੋ ਗਿਆ ਉਸ ਨੂੰ ਘਰੋਂ ਲਾਪਤਾ ਹੋਏ, ਪਰ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਡੇ ਨਾਲ ਉਹ ਲੜਕੀ ਦੇ ਪਿਤਾ ਜੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਬੇਟੇ, ਕਿੰਨਾ ਦਿਨ ਹੋ ਗਏ ਜਿਹੜੀ ਕੁੜੀ ਸੀ ਉਹ ਘਰੋਂ ਗਈ?
ਇਹ 25 ਤਰੀਕ ਤੋਂ ਗਈ ਹੋਈ ਹੈ ਜੀ ਘਰੋਂ।
ਅੱਛਾ ਜੀ, ਕੀ ਮਸਲਾ ਸੀ ਸਾਰਾ?
ਇਹ ਮਸਲਾ ਤਾਂ ਸਰ ਕੁਛ ਨਹੀਂ ਜੀ, ਇਹ ਮੈਂ ਮਸਤੂਆਣਾ ਸਾਹਿਬ ਕੰਮ ਕਰਦਾ ਜੀ, ਅਤੇ ਜੋ ਮੈਨੂੰ ਛੋਟੀ ਗੁੜੀਆ ਦਾ ਫੋਨ ਆਇਆ, ਕਹਿੰਦੀ ਵੀ ਕੁੜੀ ਵੀ ਹੈ ਨਹੀਂ ਘਰੇ, ਫਿਰ ਮੈਂ ਜਾ ਕੇ ਦੇਖਿਆ ਗੁੜੀਆ ਘਰੇ ਹੈ ਨਹੀਂ ਸੀਗੀ ਜੀ।
ਤੇ ਜਦੋਂ ਫਿਰ ਤੁਸੀਂ ਥਾਣੇ ਜਾਂਦੇ ਹੋ ਤਾਂ ਥਾਣੇ ਪੁਲਿਸ ਦੀ ਕਿਸ ਤਰ੍ਹਾਂ ਦੀ ਕਾਰਵਾਈ?
ਸਰ ਸਵੇਰੇ ਸਾਨੂੰ ਬੁਲਾ ਲੈਂਦੇ ਨੇ, ਸਾਨੂੰ ਇੱਧਰ ਉੱਧਰ ਵੀ ਲਿਜਾਇਆ ਜਾਂਦਾ, ਕਿਤੇ ਪਟਿਆਲਾ, ਅੰਮ੍ਰਿਤਸਰ, ਖਟਕੜ ਕਲਾਂ, ਅਤੇ ਪਰ ਸਾਨੂੰ ਕੋਈ ਕਾਰਵਾਈ ਉਹਨਾਂ 'ਤੇ ਹੁੰਦੀ ਨਹੀਂ ਦਿਖੀ। ਅਸੀਂ ਸੀਸੀਟੀ ਕੈਮਰਾ ਵੀ ਦਿਖਾਇਆ ਵੀ ਗੱਡੀ 'ਚ ਲਿਜਾ ਰਹੇ ਨੇ, ਚਾਰ ਮੁੰਡੇ ਨੇ ਦੁੱਗਾਂ ਤੋਂ, ਅਤੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ। ਸਵੇਰੇ ਬੁਲਾ ਲਿਆ, ਸ਼ਾਮ ਨੂੰ ਛੱਡਤਾ ਉਹਨਾਂ ਨੂੰ, ਕੋਈ ਕਾਰਵਾਈ ਨਹੀਂ ਹੋਈ। ਸਾਡੀ ਬੱਚੀ ਸਾਨੂੰ ਮਿਲੀ ਨਹੀਂ ਹਜੇ ਸਰ।
ਹੁਣ ਕੀ ਮੰਗ?
ਸਰ ਸਾਨੂੰ ਤਾਂ ਸਾਡੀ ਬੱਚੀ ਮਿਲਣੀ ਚਾਹੀਦੀ ਆ, ਇਹੀ ਮੰਗ ਆ ਸਰ ਸਾਡੀ। ਪੁਲਿਸ ਦੀ ਕਾਰਵਾਈ ਕੀਤੀ ਜਾਵੇ ਸਰ, ਪੁਲਿਸ ਕੰਮ ਨਹੀਂ ਕਰ ਰਹੀ ਸਰ।
ਸਾਡੇ ਨਾਲ ਪਿੰਡ ਦੇ ਪੰਚ ਸਾਹਿਬ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ। ਸਰ, ਕੀ ਨਾਮ ਵੀਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬੱਗਾ ਸਿੰਘ।
ਬੱਗਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਕਿ ਕਈ ਦਿਨ ਹੋ ਗਿਆ ਜਿਹੜੀ ਇੱਕ ਬੱਚੀ ਹੈ ਘਰੋਂ ਲਾਪਤਾ ਹੈ, ਪਰ ਪੁਲਿਸ ਦੀ ਕਾਰਜਕਾਰੀ ਅੱਜ ਇੰਨੇ ਮਜਬੂਰ ਹੋ ਗਏ ਹੋ ਉਹਨੂੰ ਦੇਖਦੇ ਹੋ ਕਿ ਅੱਜ ਐਸਐਸਪੀ ਦਫ਼ਤਰ ਆਏ ਹੋ?
ਅਸੀਂ ਮਜਬੂਰ ਹੋ ਕੇ ਹੀ ਆਏ ਹਾਂ ਜੀ, ਕਿਉਂਕਿ ਸਾਰਾ ਪਿੰਡ ਨੂੰ ਬਹੁਤ ਦੁੱਖ ਹੈ। ਪਿੰਡ 'ਚ ਇੱਕ ਤਰ੍ਹਾਂ ਦਾ ਐਂ ਲਾ ਲਓ ਵੀ ਸੋਗ ਦਾ ਮਾਹੌਲ ਆ, ਬਹੁਤ ਲੋੜਵੰਦ ਪਰਿਵਾਰ ਆ। 25 ਤਰੀਕ ਦੀ ਗੁੰਮ ਹੋਈ ਹੈ ਜੀ, ਅੱਜ 2 ਤਾਰੀਖ ਹੋ ਗਈ ਹੈ। ਇਹ ਜੇ ਗਰੀਬ ਪਰਿਵਾਰ ਹੈ ਤਾਂ ਹੀ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਆਏ ਹਾਂ ਵੀ ਫਰਿਆਦ ਲੈ ਕੇ। ਪਰ ਇੱਕ ਗੱਲ ਹੈ ਵੀ ਜੇ ਕੋਈ ਮੁਲਾਜ਼ਮ ਦੀ ਜਾਂ ਕਿਸੇ ਅਫਸਰ ਦੀ ਬੱਚੀ ਗੁੰਮ ਹੁੰਦੀ, ਘੰਟਿਆਂ ਦੇ ਵਿੱਚ ਮਿਲ ਜਾਂਦੀ। ਅੱਜ ਇਸ ਗਰੀਬ ਪਰਿਵਾਰ ਦੀ ਜਿਹੜੀ ਬੱਚੀ ਹੈ ਉਹਨੂੰ ਤਕਰੀਬਨ 7 ਦਿਨ ਹੋ ਗਿਆ ਜੀ, ਇੱਕ ਹਫ਼ਤਾ ਹੋ ਗਿਆ। 16 ਸਾਲ ਦੀ ਬੱਚੀ ਆ ਉਹ। ਇਹੀ ਸੋਚ ਸੋਚ ਕੇ ਦਿਲ ਘਟੀ ਜਾਂਦੇ ਆ ਵੀ ਪਤਾ ਨਹੀਂ ਕਿੱਥੇ ਹੋਊ, ਕਿਹੜੇ ਹਾਲਾਤਾਂ 'ਚ ਹੋਊਗੀ। ਮਜਬੂਰ ਹੋ ਕੇ ਸਾਨੂੰ ਆਉਣਾ ਪਿਆ ਕਿ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ, ਸਾਨੂੰ ਹੀ ਉਲਝਾਈ ਜਾਂਦੇ, ਸਾਡੇ ਤੇ ਮਾੜਾ ਸਮਾਂ। ਕਿਤੇ ਤੁਸੀਂ ਜਾ ਕੇ ਪਟਿਆਲੇ ਦੇਖ ਆਓ, ਤੁਸੀਂ ਜਾ ਕੇ ਅੰਮ੍ਰਿਤਸਰ ਦੇਖ ਆਓ, ਤੁਸੀਂ ਖਟਕੜ ਕਲਾਂ, ਇੰਨੇ ਦਿਨ ਹੋ ਗਏ ਐਗਜ਼ੈਕਟ ਲੋਕੇਸ਼ਨ ਹੀ ਨਹੀਂ ਪਤਾ ਲੱਗੀ ਜੀ। ਤੇ ਇਹਨਾਂ ਦੇ ਪਰਿਵਾਰ ਦੀ ਰੋਟੀ ਛੁੱਟੀ ਪਈ ਹੈ, ਸਾਰੇ ਪਿੰਡ ਦੀ ਰੋਟੀ ਛੁੱਟੀ ਪਈ ਹੈ ਵੀ ਕੁੜੀ ਹੈ ਉਹ ਘਰ ਆ ਜੇ, ਸਹੀ ਸਲਾਮਤ ਘਰ ਆ ਜੇ। ਅਸੀਂ ਤਾਂ ਮੰਗ ਅੱਜ ਇਹੀ ਲੈ ਕੇ ਆਏ ਸੀ ਵੀ ਸਾਡੀ ਕੁੜੀ ਸਾਨੂੰ ਵਾਪਸ, ਮਤਲਬ ਕਿ ਪੁਲਿਸ ਪ੍ਰਸ਼ਾਸਨ ਪੂਰਾ ਜ਼ੋਰ ਲਾਵੇ।
ਤੇ ਵੀ ਉਹ ਕੁੜੀ ਨੂੰ ਘਰੇ ਵਾਪਸ ਲਿਆਉਣ ਵਿੱਚ।
ਪੰਚ ਸਾਹਿਬ, ਜੇ ਗੱਲ ਕਰੀ ਜਾਵੇ ਕਿ ਬੁੱਗਰਾਂ ਤੋਂ sangroor ਬਹੁਤ ਦੂਰ ਹੈ, ਕੀ ਬੱਚਾ ਉਰੇ ਕੀ ਕਰਨਾ ਸੀ, ਪਤਾ ਉਹਦੇ ਬਾਰੇ ਕੁਛ?
ਸਰ, ਜਿੱਥੇ ਤੱਕ ਮਤਲਬ ਅਸੀਂ ਕਾਲ ਡਿਟੇਲ ਕਢਾਈ ਆ ਫੋਨ ਦੀ, ਚਲੋ ਬੱਚੇ ਹੁੰਦੇ ਆ, ਫਰੈਂਡ ਸਰਕਲ ਹੁੰਦਾ ਜੀ, ਤੇ ਉਹ ਕੁੜੀ ਦੀ ਡਿਟੇਲ 'ਚ ਮਤਲਬ ਪਤਾ ਲੱਗਿਆ ਕਿ ਦੁੱਗਾ ਪਿੰਡ ਤੋਂ ਕੁਝ ਨੌਜਵਾਨ ਹੈ ਜਿਨ੍ਹਾਂ ਨਾਲ ਗੱਲਬਾਤ ਹੁੰਦੀ ਸੀਗੀ, ਤੇ ਉਹੀ ਆਪਣੇ ਪੂਨੀਆ ਟਾਵਰ ਦੇ ਕੋਲੋਂ ਸਕਾਰਪੀਓ ਰੰਗ ਦੀ, ਕਾਲੇ ਰੰਗ ਦੀ ਗੱਡੀ ਸੀਗੀ, ਉਹਦੀ ਅਸੀਂ ਸਾਰੀ ਉਹਨਾਂ ਦਾ ਨੰਬਰ ਦੇ ਤਾ ਕਢਵਾ ਕੇ, ਉਹਦੀ ਸਾਰੀ ਵੀਡੀਓ ਗੱਡੀ ਦੇ ਵਿੱਚ ਬਿਠਾਉਣ ਦੀ ਕੁੜੀ ਦੀ ਸਾਰੀ ਅਸੀਂ ਨੇ ਜਿਹੜੀ ਇਨਫੋਰਮੇਸ਼ਨ ਪੁਲਿਸ ਪ੍ਰਸ਼ਾਸਨ ਨੂੰ ਦੇਤੀ, ਫਿਰ ਵੀ ਕੋਈ ਐਕਸ਼ਨ ਨਹੀਂ ਹੋ ਰਿਹਾ। ਬਹੁਤ ਦੁੱਖ ਦੀ ਗੱਲ ਹੈ ਕਿ ਪਤਾ ਨਹੀਂ, ਸਮਝ ਨਹੀਂ ਆਉਂਦੀ ਕਿਉਂ ਨਹੀਂ ਹੋ ਰਿਹਾ, ਕੋਈ ਕਿਤੇ ਕਮੀ ਹੈ ਜਾਂ ਕੋਈ ਹੋਰ ਗੱਲਬਾਤ ਹੈ ਵੀ ਨਾਬਾਲਗ ਕੁੜੀਆਂ ਇੰਨੇ ਦਿਨ ਲੱਭਣ 'ਚ ਇੰਨੇ ਦਿਨ ਲੱਗ ਰਹੇ ਨੇ।
ਇਹ ਸਨ ਸਾਡਾ ਬੁਗਰਾ ਪਿੰਡ ਦੇ ਪੰਚ ਸਾਹਿਬ, ਜਿਨ੍ਹਾਂ ਦਾ ਆਖਣਾ ਹੈ ਕਿ ਸਾਡੀ ਇੱਕ ਲੜਕੀ ਨੂੰ ਘਰੋਂ ਗਏ ਹੁਣ ਤਕਰੀਬਨ ਹਫਤਾ ਹੋ ਚੁੱਕਿਆ ਹੈ, ਪਰ ਜੇ ਪੁਲਿਸ ਦੀ ਕਾਰਜਕਾਰੀ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਆਖਣਾ ਹੈ ਕਿ ਹਫਤਾ ਹੋ ਗਿਆ ਹੈ ਕਿ ਕੋਈ ਕਾਰਜਕਾਰੀ ਵੇਖਣ ਨੂੰ ਨਹੀਂ ਮਿਲ ਰਹੀ। ਅੱਜ ਇਸ ਕਾਰਨ ਹੀ ਪਰੇਸ਼ਾਨ ਹੋ ਕੇ ਇਹ ਐਸਐਸਪੀ ਸਾਹਿਬ ਨਾਲ ਵੀ ਇੱਥੇ ਮਿਲਣ ਆਏ ਹਨ। ਵੀ ਆਗੂ ਰਣਦੀਪ ਸਿੰਘ ਦਿਓਲ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਰ, ਕਦੋਂ ਇਹ ਪਰਿਵਾਰ ਹੈ ਤੁਹਾਡੇ ਟੱਚ ਚ ਆਉਂਦਾ ਤੇ ਕੀ ਇਹ ਜ਼ਿਆਦਾ ਮਸਲਾ?
ਦੇਖੋ, ਇਹ ਪਿਛਲੀ 25 ਤਰੀਕ ਨੂੰ, 25 ਜੂਨ ਨੂੰ ਇਹ ਲੜਕੀ ਲਾਪਤਾ ਹੋ ਜਾਂਦੀ ਹੈ ਬੁਗਰਾ ਪਿੰਡ ਤੋਂ। ਤੇ ਪਰਿਵਾਰ, ਕਿਉਂਕਿ ਇਹਦੇ ਪਿਤਾ ਜੀ ਦਿਹਾੜੀ ਕਰਦੇ ਆ ਤੇ ਹੋਰ ਵੀ ਪਰਿਵਾਰ ਕੰਮਕਾਰ ਕਰਦਾ, ਇਹਨਾਂ ਦੀਆਂ ਦੋਨੋਂ ਬੇਟੀਆਂ ਘਰ ਦੇ ਵਿੱਚ ਸੀਗੀਆਂ। ਕਿਸ ਤਰੀਕੇ ਨਾਲ ਲਾਪਤਾ ਹੋਈ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਪੁਲਿਸ ਨੇ ਦੇਖਣਾ ਇਹ। ਪਰ ਉਹਨੂੰ ਇੱਕ ਕਾਲੀ ਸਕਾਰਪੀਓ ਗੱਡੀ ਦੇ ਵਿੱਚ ਉਹ ਲੜਕੀ ਨੂੰ ਕੁਝ ਲੜਕੇ ਲਿਜਾਂਦੇ ਦੇਖੇ ਗਏ ਆ, ਜਿਹੜੀ ਇਹਨਾਂ ਨੇ ਮੈਨੂੰ ਦਿਖਾਈ, ਪੁਲਿਸ ਨੂੰ ਵੀ ਦਿਖਾਈ ਹੋਊਗੀ। ਪਰ ਲਗਾਤਾਰ ਹੀ ਇਹ ਗੱਲ ਕਹਿੰਦੇ ਨੂੰ ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਰਣੀਕੇ ਚੌਕੀ ਦੇ ਨਾਲ ਇਹ ਇਨ ਟੱਚ ਹੈ ਪਰਿਵਾਰ, ਪਰ ਉਹ ਇਹਨਾਂ ਨੂੰ ਕਦੇ ਕਹਿ ਦਿੰਦੇ ਆ ਜੀ ਉਹਦੀ ਲੋਕੇਸ਼ਨ ਆ ਗਈ, ਲੜਕੀ ਦਾ ਫੋਨ ਵੀ ਵਾਰ-ਵਾਰ ਔਨ ਹੋ ਰਿਹਾ ਜੋ ਸਾਨੂੰ ਪਰਿਵਾਰ ਦੱਸ ਰਿਹਾ, ਤੇ ਕਦੇ ਕਹਿ ਦਿੰਦੇ ਜੀ ਇਹ ਪਟਿਆਲੇ ਆ, ਕਦੇ ਅੰਮ੍ਰਿਤਸਰ ਹੈ, ਕਦੇ ਜਲੰਧਰ ਹੈ, ਇਹਨਾਂ ਦੇ ਗੇੜੇ ਕਢਾਏ ਜਾ ਰਹੇ ਆ, ਪਰ ਕੋਈ ਸੈਟੀਸਫੈਕਸ਼ਨ ਨਹੀਂ ਹੋ ਰਹੀ, ਕੋਈ ਲੜਕੀ ਦਾ ਪਤਾ ਨਹੀਂ ਲੱਗ ਰਿਹਾ, ਕਿਸੇ ਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ ਸਖਤ ਤਰੀਕੇ ਦੇ ਨਾਲ। ਤਾਂ ਕਰਕੇ ਅੱਜ ਸਾਨੂੰ ਐਸਐਸਪੀ ਸਾਹਿਬ ਦੇ ਕੋਲ ਆਉਣਾ ਪਿਆ।
ਸਾਹਿਬ, ਕਿਸ ਤਰ੍ਹਾਂ ਦੇ ਦਿਓ ਪੁਲਿਸ ਦੀ ਕਾਰਜਕਾਰੀ, ਕਿਉਂਕਿ ਤਕਰੀਬਨ ਕਈ ਦਿਨ ਹੋ ਚੁੱਕੇ ਨੇ ਕੁੜੀ ਨੂੰ ਘਰੋਂ ਗਿਆ, ਅੱਜ ਤੁਹਾਨੂੰ ਮਜਬੂਰ ਹੋ ਕੇ ਐਸਐਸਪੀ ਦਫ਼ਤਰ ਆਉਣਾ ਪਿਆ?
ਦੇਖੋ, ਬੜੀ ਢਿੱਲੀ ਹੈ, ਪਤਾ ਨਹੀਂ ਕਿਉਂ, ਕੀ ਵਜ੍ਹਾ ਇਹਦੀ, ਕਿਉਂ ਨਹੀਂ ਹੋ ਰਿਹਾ। ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸੰਜੀਦਾ ਮੈਟਰ ਹੈ। 16 ਸਾਲ ਦੀ ਇੱਕ ਬੇਟੀ, ਸਾਡੇ sangroor ਜ਼ਿਲ੍ਹੇ ਦੀ ਧੂਰੀ ਦੀ ਬੇਟੀ ਦੇ ਨੂੰ ਕੋਈ ਕਿਡਨੈਪ ਕਰਕੇ ਲੈ ਗਿਆ, ਲਾਪਤਾ ਹੋ ਗਈ ਜਾਂ ਵਰਗਲਾ ਕੇ ਲੈ ਗਿਆ, ਇਹ ਨਹੀਂ ਜਾਣਦੇ, ਪੁਲਿਸ ਦੱਸੂਗੀ। ਪਰ ਪੁਲਿਸ ਵੱਲੋਂ ਇੰਨੀ ਢਿੱਲੀ ਕਾਰਵਾਈ ਐਡੇ ਸੰਜੀਦਾ ਮੈਟਰ ਦੇ ਵਿੱਚ, ਕਿਉਂਕਿ ਜਦੋਂ ਕਿਸੇ ਲੜਕੀ ਦਾ ਮੈਟਰ ਆ ਜਾਂਦਾ ਹੈ, ਉਹ ਵੀ ਨਾਬਾਲਗ ਦਾ, ਉਹਦੇ ਪ੍ਰਤੀ ਸਰਕਾਰ ਬੜੀ ਸੰਜੀਦਾ ਹੈ, ਸੈਂਟਰ ਸਰਕਾਰ ਵੀ, ਪੰਜਾਬ ਸਰਕਾਰ ਵੀ, ਹੋਣਾ ਵੀ ਚਾਹੀਦਾ।
ਪਰ ਪੁਲਿਸ ਦਾ ਇੰਨਾ ਢਿੱਲਾ ਰਵੱਈਆ ਬੜਾ ਗਲਤ ਹੈ ਤੇ ਅੱਜ ਸੀਨੀਅਰ ਆਫੀਸਰਸ ਨੇ ਬੜਾ ਵਧੀਆ ਤਰੀਕੇ ਦੇ ਨਾਲ ਇਹਨੂੰ ਲਿਆ। ਉਹਨਾਂ ਨੇ ਬੜੀ ਇਸ ਗੱਲ ਦੀ ਇਨਕੁਆਇਰੀ ਵਾਸਤੇ ਆਪਣੇ ਆਫੀਸਰ ਸਾਹਿਬਾਨਾਂ ਦੀ ਡਿਊਟੀ ਲਾਈ ਨਾਲ ਦੀ ਨਾਲ, ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਰਿਵਾਰ ਨੂੰ ਲੜਕੀ ਵੀ ਲੱਭ ਜੂਗੀ ਤੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਹਿੰਮਤ ਨਾ ਕਰਨ ਇਹੋ ਜੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ।
ਧੂਰੀ ਦੇ ਪਿੰਡ ਨੇੜਲੇ ਬੁੱਗਰੇ ਵਿਖੇ ਇੱਕ ਪਰਿਵਾਰ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਇਆ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਉਸ ਪਰਿਵਾਰ ਦਾ ਇੱਕ ਲੜਕੀ ਹੈ ਜਿਸ ਦੀ ਤੇ ਉਮਰ ਦੱਸੀ ਤਕਰੀਬਨ 14-15 ਸਾਲ ਦੀ ਦੱਸੀ ਜਾਂਦੀ ਹੈ। ਕੁਝ ਦਿਨ ਹੋ ਗਿਆ ਉਸ ਨੂੰ ਘਰੋਂ ਲਾਪਤਾ ਹੋਏ, ਪਰ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਡੇ ਨਾਲ ਉਹ ਲੜਕੀ ਦੇ ਪਿਤਾ ਜੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਬੇਟੇ, ਕਿੰਨਾ ਦਿਨ ਹੋ ਗਏ ਜਿਹੜੀ ਕੁੜੀ ਸੀ ਉਹ ਘਰੋਂ ਗਈ?
ਇਹ 25 ਤਰੀਕ ਤੋਂ ਗਈ ਹੋਈ ਹੈ ਜੀ ਘਰੋਂ।
ਅੱਛਾ ਜੀ, ਕੀ ਮਸਲਾ ਸੀ ਸਾਰਾ?
ਇਹ ਮਸਲਾ ਤਾਂ ਸਰ ਕੁਛ ਨਹੀਂ ਜੀ, ਇਹ ਮੈਂ ਮਸਤੂਆਣਾ ਸਾਹਿਬ ਕੰਮ ਕਰਦਾ ਜੀ, ਤੇ ਜੋ ਮੈਨੂੰ ਛੋਟੀ ਗੁੜੀਆ ਦਾ ਫੋਨ ਆਇਆ, ਕਹਿੰਦੀ ਵੀ ਕੁੜੀ ਵੀ ਹੈ ਨਹੀਂ ਘਰੇ, ਤੇ ਮੈਂ ਜਾ ਕੇ ਦੇਖਿਆ ਕੁੜੀਆ ਘਰੇ ਹੈ ਨਹੀਂ ਸੀਗੀ।
ਤੇ ਜਦੋਂ ਫਿਰ ਤੁਸੀਂ ਥਾਣੇ ਜਾਂਦੇ ਹੋ ਤਾਂ ਥਾਣੇ ਪੁਲਿਸ ਦੀ ਕਿਸ ਤਰ੍ਹਾਂ ਦੀ ਕਾਰਵਾਈ?
ਸਰ ਸਵੇਰੇ ਸਾਨੂੰ ਬੁਲਾ ਲੈਂਦੇ ਨੇ, ਸਾਨੂੰ ਇੱਧਰ ਉੱਧਰ ਵੀ ਲਿਜਾਇਆ ਜਾਂਦਾ, ਕਿਤੇ ਪਟਿਆਲਾ, ਅੰਮ੍ਰਿਤਸਰ, ਖਟਕੜ ਕਲਾਂ, ਤੇ ਪਰ ਸਾਨੂੰ ਕੋਈ ਕਾਰਵਾਈ ਉਹਨਾਂ 'ਤੇ ਹੁੰਦੀ ਨਹੀਂ ਦਿਖੀ। ਅਸੀਂ ਸੀਸੀਟੀ ਕੈਮਰਾ ਵੀ ਦਿਖਾਇਆ ਵੀ ਗੱਡੀ 'ਚ ਲਿਜਾ ਰਹੇ ਨੇ ਚਾਰ ਮੁੰਡੇ ਨੇ ਦੁੱਗਾਂ ਤੋਂ, ਤੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ। ਸਵੇਰੇ ਬੁਲਾ ਲਿਆ, ਸ਼ਾਮ ਨੂੰ ਛੱਡਤਾ ਉਹਨਾਂ ਨੂੰ, ਕੋਈ ਕਾਰਵਾਈ ਨਹੀਂ ਹੋਈ। ਸਾਡੀ ਬੱਚੀ ਸਾਨੂੰ ਮਿਲੀ ਨਹੀਂ ਹਜੇ ਸਰ।
ਹੁਣ ਕੀ ਮੰਗ?
ਸਰ ਸਾਨੂੰ ਤਾਂ ਸਾਡੀ ਬੱਚੀ ਮਿਲਣੀ ਚਾਹੀਦੀ ਆ, ਇਹੀ ਮੰਗ ਆ ਸਰ ਸਾਡੀ। ਪੁਲਿਸ ਦੀ ਕਾਰਵਾਈ ਕੀਤੀ ਜਾਵੇ।